ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਮੋਗੇ ਮੰਡੀ ਦੇ ਵਿੱਚ ਖੜੇ ਸੀ ਬਾਈ ਅਜਮੇਰ ਕੋਲ ਜੀ। ਬਾਈ ਕੋਲ ਟਰੈਕਟਰ ਹੈ ਫਾਰਮ ਟਰੈਕ 65 EPI। ਦੱਸਦੇ ਆ ਕੀ ਕੀ ਰੇਟ ਆ, ਕੀ ਕੰਡੀਸ਼ਨ ਆ ਤੇ ਕਿਹੜਾ ਮਾਡਲ ਆ ਤੇ ਕਿੰਨੇ ਦਾ ਬਾਈ ਨੇ ਛੱਡਣਾ। ਕੀ ਹਾਲ ਆ ਬਾਈ ਜੀ?
ਹੋਰ ਬਾਈ, ਠੀਕ ਠਾਕ ਹੋ?
ਠੀਕ ਹੈ ਜੀ, ਠੀਕ ਆ, ਵਧੀਆ।
ਠੀਕ ਹੈ ਬਾਈ।
ਅੱਛਾ ਬਾਈ ਜੀ, ਕਿਹੜਾ ਲੈ ਆਓ ਟਰੈਕਟਰ ਅੱਜ?
ਅੱਜ ਫਾਰਮ 65 ਲਿਆਂਦਾ ਬਾਈ, ਛੋਟੇ ਮੁੱਲ ਵਾਲਾ।
ਫਾਰਮ ਟਰੈਕ ਛੋਟੇ ਦਾ?
ਮੁੱਲ ਹਾਂ, ਫੰਕਸ਼ਨ ਸਾਰੇ ਹੀ ਆ ਤੇ ਮੁੱਲ ਥੋੜਾ।
ਠੀਕ ਹੈ ਜੀ। ਅੱਛਾ, ਦਿਓ ਜੀ ਇਹਦੇ ਫੀਚਰਾਂ ਬਾਰੇ ਜਾਣਕਾਰੀ।
ਫੀਚਰਾਂ ਵਾਰੀ ਬਾਈ ਡਬਲ ਮੁੱਲ ਚਲੋ ਬਾਈ, ਪਾਵਰ ਸਟੀਅਰਿੰਗ ਕੰਪਨੀ ਦਾ ਜੀ।
ਠੀਕ ਹੈ ਜੀ, ਸਟੀਅਰਿੰਗ ਪਾਵਰ ਆ,
ਠੀਕ ਹੈ ਜੀ। ਹਾਂ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, ਰਿਵਰਸ ਪੀਟੀਓ।
ਡਬਲ ਡਿਸਟ੍ਰੀਬਿਊਟਰ ਆ ਜੀ, ਰਿਵਰਸ ਪੀਟੀਓ। ਰੰਗ ਪੇਂਟ ਦਾ ਕਿਵੇਂ ਬਾਈ ਟਰੈਕਟਰ?
ਰੰਗ ਪੇਂਟ ਦਾ ਬਾਈ ਸਾਰਾ ਓਰੀਜਨਲ ਇਕੱਲੇ ਆ। ਮੰਨ ਲਓ ਜਦ ਬਾਅਦ ਚ ਲੱਗਾ ਵਾ ਪੈਰਦਾਨ, ਇਹ ਪੇਂਟ ਹੋਇਆ ਵਾ।
ਅੱਛਾ, ਪੈਰ ਲਓ ਜੀ, ਆ ਪੈਰਦਾਨ ਬਾਅਦ ਚੋਂ ਲਵਾਇਆ ਬਾਈ ਜੀ ਨੇ, ਉਹਦਾ ਕਰਕੇ ਪੇਂਟ ਕਰਿਆ ਹੋਇਆ ਵਾ।
ਹਾਂ, ਸਾਰਾ ਇਹ ਬਾਅਦ ਚ ਲਵਾਇਆ ਵਾ ਇਹ, ਜਿਵੇਂ ਰੇਸ ਰੂਸ। ਹਾਂ, ਇਹ ਫਿਰ ਜਗਾਲ ਬੰਦ ਸੀ, ਇਹਨੂੰ ਪੇਂਟ ਹੋਇਆ, ਬਾਕੀ ਓਰੀਜਨਲ ਆ ਸਾਰਾ ਬਾਈ।
ਠੀਕ ਹੈ ਜੀ, ਬਾਕੀ ਸਾਰਾ ਟਰੈਕਟਰ ਓਰੀਜਨਲ ਆ।
ਇਹਦੀ ਮੰਨ ਕੇ ਚਲੋ ਅੱਜ ਕੱਲ੍ਹ ਲਾਉਂਦੇ ਆ 25-30 ਹਜ਼ਾਰ ਰੁਪਏ ਦਾ ਲਾਉਂਦੇ ਆ ਇਹ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਪੇਡ ਫਾਰਮ ਇੱਧਰ ਇੱਧਰ ਚੜ੍ਹ ਜੂ ਬੰਦਾ, ਉਧਰ ਦੋਨੇ ਪਾਸੇ ਬੰਦਾ ਚੜ੍ਹ ਜੂ, ਉੱਤਰ ਜੂ, ਜਿਹੜਾ ਕੋਈ ਮਰਜ਼ੀ ਇੱਥੇ ਬੰਦਾ ਖੁੱਲੇ ਡੁੱਲੇ ਰੱਖੀ ਹੋਵੇ ਸਮਾਨ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ, ਕੋਈ ਡਿੱਕਾ ਨਹੀਂ ਬੰਦੇ ਨੂੰ ਕੋਈ।
ਤੇ ਟਾਇਰ ਕਿਵੇਂ ਆ ਬਾਈ?
ਟਾਇਰ ਬਾਈ ਮੂਹਰਲੇ ਹੈਗੇ 60-70 ਪੈਸੇ ਗੁੱਡੀਅਰ ਦੇ, ਪੱਕੇ ਕੰਪਨੀ ਦੇ।
ਮੂਹਰਲੇ 60 70 ਪੈਸੇ ਨੇ ਜੀ, ਤੇ ਮਗਰਲੇ ਟਰੈਕਟਰ ਦੇ ਟਾਇਰ ਜਿਹੜੇ ਫੁੱਲ ਦੇ ਨੇ 45 ਪੈਸੇ।
ਮਗਰਲੇ ਬਾਈ 45 ਪੈਸੇ ਆ। ਮੰਨ ਕੇ ਚਲੋ 45 ਪੈਸੇ ਜਿੰਨੇ ਹੋਣਗੇ, 45 ਪੈਸੇ ਦੱਸਾਂਗੇ ਬਾਈ ਆਪਾਂ ਪੋਲੋ ਦੇ ਆ 16 ਦੇ।
ਠੀਕ ਆ, ਠੀਕ ਆ। ਰਿਮਾਂ ਰੂਮਾਂ ਦਾ ਟਰੈਕਟਰ ਸਾਫ਼ ਹੈ, ਇਧਰ ਨਿਗਾਹ ਮਰਵਾ ਦਿਓ ਜੀ।
ਹਾਂ, ਰਿਮਾ ਰੁਮਾ ਦਾ ਪੂਰਾ ਸਾਫ ਆ ਬਾਈ।
ਆਹ ਸਾਫ਼ ਪਿਆ ਟਰੈਕਟਰ, ਮਗਰਾੜ ਮਗਰੂੜਾਂ ਦਾ ਸਾਫ਼ ਪਿਆ ਐਨ ਪੂਰਾ। ਕਰ ਲਓ ਚੈੱਕ, 16 ਦੇ ਟਾਇਰ ਲੱਗੇ ਹੋਏ ਨੇ। ਔਰ ਜੋ ਪਿੱਛੋਂ ਚੈੱਕ ਕਰਵਾ ਦਈਏ ਬਾਈ ਮਾੜਾ ਜਿਹਾ ਇੱਕ ਵਾਰ। ਹੁੱਕ ਐਡਜਸਟੇਬਲ ਆ ਜੀ, ਕਰ ਲਓ ਚੈੱਕ, ਮਜ਼ਬੂਤ ਆ ਹੁੱਕ ਵਧੀਆ।
ਹਾਂ, ਹੋਇਆ ਕਿ ਲਓ ਬਾਈ। ਆਹ ਡਬਲ ਡਿਸਟ੍ਰੀਬਿਊਟਰ ਵਿਖਾ ਦਿਓ ਬਾਈ।
ਜੈਕ ਜੁਕ ਚੱਲਦੇ ਲਿੰਕ ਵਾਲੇ ਆ।
ਹਾਂ ਹਾਂ ਬਾਈ,
ਲਓ ਜੀ, ਆ ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ, ਮਾਰ ਲਓ ਨਿਗਾਹ, ਕਰ ਲਓ ਚੈੱਕ।
ਪਲੋ ਪਲੂ ਮਾਰਨੇ ਆਪਾਂ, ਹੋਰ ਕੋਈ ਚੀਜ਼ ਵੱਡਾ ਸੰਦ ਮਗਰ ਪਾਉਣੇ ਆ, ਕੋਈ ਡਿੱਕਾ ਨਹੀਂ ਗਾ।
ਠੀਕ ਹੈ, ਠੀਕ ਆ। ਟਿਊਬਾਂ ਟਿਆਬਾਂ ਐਨ ਪੂਰੀਆਂ ਸਾਫ਼ ਪਈਆਂ ਨੇ, ਕਰ ਲਓ ਚੈੱਕ।
ਹਾਂ ਬਾਈ, ਹਾਂ,
ਕਈ ਜੰਗੀਆਂ ਪਈਆਂ ਹੁੰਦੀਆਂ ਨੇ, ਪਰ ਬਾਈ ਨੇ ਸਾਫ਼ ਰੱਖੀਆਂ ਨੇ। ਆਹ ਜੈਕ ਜੁਕ ਚੱਲਦੇ ਆ ਬਾਈ?
ਚੱਲ ਚਾਲੂ ਬਾਈ, ਸਾਰੇ ਚਾਲੂ ਜੱਕ ਚੁੱਕਾ।
ਲਓ ਜੀ, ਆ ਲਿੰਕ ਵਾਲੇ ਜੈਕ ਚਾਲੂ ਹਾਲਤ ਦੇ ਵਿੱਚ ਨੇ। ਹੁੱਕ ਐਡਜਸਟੇਬਲ ਆ, ਤਾਂ ਠਾਂ ਵਾਲੀ ਆ ਗਈ।
ਹਾਂ, ਤਾਂ ਠਾਂ ਵਾਲੀ ਬਾਈ।
ਤੇ ਅਸੈਸਰੀ ਕੀ ਕੀ ਆ, ਸਮਾਨ ਕੀ ਕੀ ਨਾਲ ਬਾਈ?
ਸੈਸਰੀ ਬਾਈ ਇਹਦੇ ਨਾਲ ਛਤਰੀ ਘਰੇ ਪਈ ਆ, ਮਿਲ ਜੂਗੀ।
ਛਤਰੀ, ਡੰਡਾ ਫੱਟੀ ਤੇ ਛਤਰੀ, ਡੰਡਾ ਫੱਟੀ ਤੇ ਛਤਰੀ ਨਾਲ ਮਿਲ ਜੂ ਹਨਾ।
ਹਾਂ, ਡੰਡਾ ਫੱਟੀ ਨਾਲ ਹੀ ਆ, ਡੰਡਾ ਫੱਟੀ। ਹਾਂ ਹਾਂ, ਸਾਰਾ ਸਮਾਨ ਮਿਲ ਜੂਗਾ।
ਲਓ ਜੀ, ਆਜੋ ਅੱਗੇ ਕਰਵਾ ਦਿਓ ਚੈੱਕ। ਇੱਧਰ ਮਾਰ ਲਓ ਨਿਗਾਹ, ਹਿੱਸਾ ਹੁੱਸਾ ਪੂਰਾ ਸਾਫ਼ ਪਿਆ, ਐਨ ਸੁੱਕਾ ਪਿਆ ਵਾ, ਕੋਈ ਲਾਂਭਿਆ ਬਲੋ ਬਲਾ ਤਾਂ ਨਹੀਂ ਮਾਰਦਾ ਬਾਈ?
ਨਹੀਂ ਨਹੀਂ ਬਾਈ, ਕੋਈ ਪ੍ਰੋਬਲਮ ਨਹੀਂ, ਪਤਾ ਵਾਹ ਕੇ ਲੈ ਜੇ ਬਾਈ, ਘਰੋਂ ਆ ਕੇ ਵਾਹ ਕੇ ਲੈ ਜੇ।
ਠੀਕ ਆ, ਕੋਈ ਪ੍ਰੈਸ਼ਰ ਪੁਰਸ਼ ਛੱਡਦਾ।
ਨਹੀਂ ਨਹੀਂ, ਕੋਈ ਨਹੀਂ ਬਾਈ, ਜਮਾਂ ਦਿੱਕਤ ਨਹੀਂ ਕੋਈ ਵੀ।
ਤੇ ਪੰਜਾਬ ਨੰਬਰ ਹੈ ਹਨਾ ਬਾਈ? ਕਿੰਨਵੇਂ ਨਾਮ ਆ ਬਾਈ ਇਹ?
ਪੰਜਾਬ ਨੰਬਰ ਬਾਈ, ਇਹ ਦੂਜੇ ਨਾਲ ਹੋਊਗਾ ਬਾਈ।
ਦੂਜੇ ਨਾਮ ਆ।
ਹਾਂ, ਉਹ ਬੰਦੇ ਦਾ ਆਧਾਰ ਕਾਰਡ ਵੀ ਮਿਲ ਜੂ ਜਿਹਦੇ ਨਾਲ ਰੇਟਰ,
ਤੇ ਅੱਛਾ, ਦੂਜੇ ਨਾਮ ਆ ਜੀ, ਗਾਂਹ ਵਾਲੇ ਦਾ ਆਧਾਰ ਕਾਰਡ ਵੀ ਮਿਲ ਜੂ ਜਿਹਦੇ ਨਾਮ ਆ ਟਰੈਕਟਰ।
ਆਧਾਰ ਕਾਰਡ ਵੀ ਮਿਲ ਜੂ ਜਿਹਦੇ ਨਾਲ ਹੈ ਬਾਈ। ਪੰਜਾਬ ਨੰਬਰ ਉਹ ਮਾਡਲ ਆ ਗਿਆ।
ਪੰਜਾਬ ਨੰਬਰ ਆ, ਟੌਪ ਮਾਡਲ ਆ ਟਰੈਕਟਰ ਹੈ ਨਾ,
ਹਾਂ, EPI ਆ ਗਿਆ ਬਾਈ, ਆਵੇ EPI।
EPI। ਬਿਲਕੁਲ ਬਿਲਕੁਲ, 65 EPI ਆ, ਕਰਵਾ ਲਓ ਚੈੱਕ।
ਹਾਂ, EP 65। ਹਾਂ,
ਤੇ ਰੇਟ ਕੀ ਕਰਦੇ ਹੋ ਬਾਈ ਇਹਦਾ?
ਰੇਟ ਤਾਂ ਬਾਈ ਇਹਦਾ ਬਹੁਤ ਥੋੜਾ ਜਿਹਾ ਆਪਾਂ ਰੱਖਿਆ, 2,55,000 ਰੁਪਇਆ।
ਠੀਕ ਹੈ ਜੀ, ਤੇ ਛੱਡੋਗੇ ਕਿੰਨੇ ਚ ਜੀ?
ਤੇ ਬਾਈ ਜਿਹੜਾ ਤੁਹਾਡੀ ਵੀਡੀਓ ਵੇਖ ਕੇ ਸ਼ੇਅਰ ਔਨ ਕਰਕੇ ਆਉਂਦਾ ਬੰਦਾ, ਸਕਰੀਨਸ਼ਾਟ ਬੰਦਾ ਨਾਲ ਲਿਆਵੇ, ਠੀਕ ਆ ਵੀ 15,000 ਰੁਪਇਆ ਤੁਹਾਡੇ ਮੂੰਹ ਲੈਸ ਕਰ ਦਿੰਦੇ ਆਪਾਂ।
ਹਾਂਜੀ ਹਾਂਜੀ, ਠੀਕ ਹੈ ਜੀ। ਲਓ ਜੀ, ਬਾਈ ਜੀ ਕਹਿੰਦੇ 2,55,000 ਟਰੈਕਟਰ ਦਾ ਰੇਟ ਆ। ਜਿਹੜਾ ਵੀ ਬੰਦਾ ਵੀਡੀਓ ਦੇਖ ਕੇ ਜਾਂਦਾ, ਸ਼ੇਅਰ ਕਰਕੇ ਜਾਂਦਾ, ਸਕਰੀਨਸ਼ਾਟ ਲੈ ਜਿਓ, 15,000 ਰੁਪਇਆ ਸਿੱਧਾ ਸਿੱਧਾ ਡਿਸਕਾਊਂਟ ਹੋ ਜੂ ਤੁਹਾਨੂੰ।
2,40,000 ਦਾ ਰਹਿ ਗਿਆ ਬਾਈ।
ਲਓ ਜੀ, 240 ਦਾ ਟਰੈਕਟਰ ਬਣ ਜਾਣਾ ਤੇ ਛੱਡਣ ਵਾਲਾ ਟਰੈਕਟਰ ਨਹੀਂ।
ਸਾਰੇ ਫੰਕਸ਼ਨ ਆ ਬਾਈ ਇਹਦੇ ਟੋਟਲ, ਮੰਨ ਕੇ ਚੱਲ ਵੀ ਉੱਚੇ ਮਾਡਲ ਦੇ।
ਲਓ ਜੀ, A to Z function ਦੇ ਵਿੱਚ।
ਹਾਂ
ਤੇ ਮਾੜਾ ਜਿਹਾ ਕਰਵਾ ਦੋਗੇ ਵਿੱਚੋਂ ਚੈੱਕ? ਆ ਜਾਓ, ਹੈੱਡ ਹੁੱਡ ਕਰਵਾ ਦਿਓ ਚੈੱਕ।
ਹਾਂ ਬਾਈ, ਵੇਖ ਲਓ, ਕਰ ਲਓ।
ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਦੋਸਤੋ। ਆ ਮਾਰ ਲਓ ਨਿਗਾਹ, ਸਟਿੱਕਰ ਸਟੁੱਕਰ ਉਵੇਂ ਨਾਲ ਦੇ ਲੱਗੇ ਹੋਏ ਨੇ।
ਆਹ ਸਟਿੱਕਰ ਸਟੁੱਕਰ ਬਈ ਆ ਉਹ ਨਾਲ ਦੇ ਲੱਗੇ ਸਾਰੇ ਆਵੇ, ਉਹ ਗਾਂਹ ਵਾਲਾ ਵੀ ਸਟਿੱਕਰ ਹੋਵੇ ਨਾਲ ਦਾ ਪਿਆ ਹੋਵੇ।
ਤੇ ਇਧਰੋਂ ਠੀਕ ਆ, ਠੀਕ, ਓਕੇ ਓਕੇ ਓਕੇ, ਠੀਕ ਆ, ਠੀਕ ਆ।
ਠੀਕ ਆ ਬਈ, ਇਹ ਚਾਬੀ ਨਾਲ ਖੋਲਣਾ ਪਊ। ਹਾਂ,
ਲਓ ਜੀ, ਹੈੱਡ ਹੁੱਡ ਸਾਫ ਪਏ ਨੇ, ਰੈਡੀਏਟਰ ਸਾਫ ਪਿਆ, ਸੁੱਕਾ ਪਿਆ ਵਾ।
ਆ ਪੰਪ ਪੰਪ ਦੀ ਮੋਹਰ ਪਈ ਬਈ ਆਵੇ।
ਇੱਧਰ ਮਰਵਾ ਦਿਓ ਨਿਗਾਹ, ਮੋਹਰਾਂ ਮਾਰਾਂ ਉਵੇਂ ਹੀ ਲੱਗੀਆਂ ਹੋਈਆਂ ਨੇ।
ਸਾਰੀਆਂ।
ਬਾਕੀ ਲਾਂਭੇ ਵਾਲਾ ਕੋਈ ਕੰਮ ਨਹੀਂ ਜੀ, ਬਾਹ ਕੇ ਚੈੱਕ ਕਰਕੇ ਬਿਲਕੁਲ ਬਿਲਕੁਲ ਤਸੱਲੀ ਕਰਕੇ ਲਿਜਾ ਸਕਦੇ ਹੋ ਜਾਣੀ ਕਿ।
ਹਾਂ, ਲੱਭ ਲੱਗ ਬਈ, ਵਾਹ ਕੇ ਲੈ ਜੇ ਬਈ। ਹਾਂ, ਜਿਹੜੇ ਰੁਪਈਏ ਲਾਉਣੇ ਵਾਹ ਕੇ ਲੈ ਜੇ ਯਾਰ, ਹਨਾ? ਆਪਾਂ ਕਬੋ ਕਹਿੰਦੇ ਬਈ ਵਾਹ ਕੇ ਆਇਓ, ਤਸੱਲੀ ਕਰਕੇ ਲੈ ਜੇ ਬਸ।
ਲਓ ਜੀ, ਅਜਮੇਰ ਬਾਈ ਦਾ ਨਾਮ ਆ। ਤੇ ਬਾਈ ਜੀ ਮੋਬਾਈਲ ਨੰਬਰ?
ਮੋਬਾਈਲ ਨੰਬਰ ਬਈ 95923
95923 08123, 95923 08123।
08123।
ਆਪਾਂ ਥਾ ਪਿੰਡ ਮਾੜੀ ਮੁਸਤਫਾ ਬਾਈ ਦਾ, ਸ਼ਹਿਰ ਬਾਘਾ ਪੁਰਾਣਾ ਤੇ ਜ਼ਿਲ੍ਹਾ ਜੀ ਮੋਗਾ, ਜ਼ਿਲ੍ਹਾ ਮੋਗਾ।
ਪਿੰਡ ਮਾੜੀ ਮੁਸਤਫਾ ਬਈ ਆਪਣਾ, ਸ਼ਹਿਰ ਬਾਘਾ ਪੁਰਾਣਾ। ਹਾਂਜੀ ਹਾਂਜੀ ਬਾਈ, ਜ਼ਿਲ੍ਹਾ ਮੋਗਾ ਪੈਂਦਾ। ਬਸ ਸਾਨੂੰ ਮੰਨ ਲਓ ਲੋਕਲ ਸਾਨੂੰ ਸ਼ਹਿਰ ਬਾਘੇ ਪੁਰਾਣੇ ਪੈਂਦਾ।
ਠੀਕ ਆ, ਠੀਕ ਆ, ਠੀਕ ਆ।
ਹਾਂ,
ਯਾਨੀ ਕਿ ਲੋਕਲ ਸ਼ਹਿਰ ਬਾਘਾ ਪੁਰਾਣਾ ਪੈ ਜਾਂਦਾ ਬਾਈਆਂ ਨੂੰ, ਨੇੜੇ ਉਹ ਆ ਜਾਣੀ ਕਿ।
ਬਾਘਾ ਪੁਰਾਣਾ ਨੇੜੇ ਪੈਂਦਾ। ਹਾਂਜੀ ਹਾਂਜੀ ਬਾਈ, ਹਾਂ, ਨੇੜੇ ਉਹ ਆ ਜਾਂਦਾ।
ਮਾੜੀ ਮੁਸਤਫਾ ਪਿੰਡ, ਅਜਮੇਰ ਆ ਨਾਮ ਆ ਬਾਈ ਦਾ। ਮੋਬਾਈਲ ਨੰਬਰ ਤੁਹਾਨੂੰ ਬੋਲਤਾ, ਕੰਟੈਕਟ ਕਰ ਲਿਓ ਤੇ ਵੀਡੀਓ ਦਾ ਸਕਰੀਨਸ਼ਾਟ ਲੈ ਜਾਓ, ਤੁਹਾਨੂੰ ਛੋਟ ਹੋ ਜੂਗੀ।
ਬਾਕੀ ਬੈਟਰੀ ਬੂਟਰੀ ਵੀ ਚੰਗੀ ਆ ਵਿੱਚ ਬਈ।
ਠੀਕ ਹੈ ਜੀ।
ਹਾਂ, ਐ ਨਹੀਂ ਜਾ ਕੇ ਉਰੋਂ ਜਾ ਕੇ ਬੈਟਰੀ ਧਰਾਉਣੀ ਪਊਗੀ। ਵਧੀਆ ਸੈਲਫ 15 ਦਾ ਬੰਦਾ ਸੈਲਫ ਮਾਰੇ, ਟਰੈਕਟਰ ਸਟਾਰਟ ਹੋਊਗਾ।
ਲਓ ਜੀ, ਇਸ ਤੋਂ ਬਾਅਦ ਤਸੱਲੀ ਨਹੀਂ ਮਿਲ ਸਕਦੀ।
ਹਾਂ, ਇਹ ਬਾਅਦ ਤਸੱਲੀ।
ਬਾਈ ਕੋਲੇ ਟਰੈਕਟਰ ਹੋਰ ਵੀ ਹੁੰਦੇ ਆ, ਕੰਟੈਕਟ ਕਰ ਸਕਦੇ ਹੋ ਜੀ।
ਹਾਂ ਬਈ, ਹਾਂ, ਸ਼ੁਕਰੀਆ।
ਸ਼ੁਕਰੀਆ ਜੀ।